ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਗ੍ਹਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀਆਂ ਇਹ ਬਾਥਰੂਮ ਬਣੇ ਨੇ, ਇੱਧਰ ਇਹ ਲੈਟਰਿੰਗਾਂ ਬਣੀਆਂ ਹੋਈਆਂ ਹਨ। ਆਹ ਦੇਖੋ, ਇਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਬਾਹਰ ਗੈਲਰੀ ਹੈ ਤੇ ਇੱਥੇ ਇੱਕ ਬੰਦਾ, ਆਹ ਦੇਖੋ ਜੀ, ਜਿਹੜਾ ਜਦੋਂ ਵੀ ਇਹਨੂੰ ਸਮਾਂ ਲੱਗਦਾ ਇੱਥੇ ਆ ਕੇ ਸੇਵਾ ਕਰਦਾ ਹੈ। ਹੈਲੋ ਭਾਈ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ श्री अकाल।
और ठीक हो?
ठीक ठाक जी, बढ़िया, बाबे का कृपा है जी।
चलो, क्या नाम है आपका?
रेशम जी, रेशम बहादुर।
रेशम, रेशम बहादुर, ठीक है। और ठीक हो?
हाँ जी, बढ़िया जी, कृपा जी, बाबे का कृपा है जी।
कृपा है मालिक, कृपा। कितने समय से सेवा करते हैं यहाँ पे?
हाँ, मैं तो काफी साल हो गया यहाँ पर, जब भी टाइम मिलता आता हूँ यहीं।
काफी यही सेवा करते हो?
हाँ जी, इधर ही तीन बाथरूम है, यहाँ है, वो उधर है और उधर भी है।
अच्छा, हाँ हाँ, उधर भी है, सब जगह बाथरूमों में ही सेवा करते हो।
हाँ, जहाँ मौका, हाँ जी, जहाँ मौका मिल बस बाथरूम ही करता हूँ मैं तो, और और जगह नहीं।
ओहो, धन्य हो आप।
वो भी हाथ से आपके सामने देखिए, सच्चा दिल से करता हूँ मैं तो, सच्चा दिल से।
हाँ हाँ, बड़ा है, सच्चा दिल से करते हो, पक्का?
हाँ जी, पक्का जी।
ओके, बड़ा दिल खुश हुआ आपका, आपको देख।
हाँ जी, मैं सो जाता हूँ ना, पता नहीं क्या चीज आ गया, ऐसे हिलाता है, फिर मैं फटाफट उठ के चार बजे पहुंच जाता हूँ।
हम्म, हाँ, सेवा पे,
हाँ जी, फिर चाय पानी पी के फिर अभी तो फिर दोपहर को एक बार करूंगा और शाम को एक बार करूंगा, जाते तीन बार।
हाँ, दो बार करते हो दिन में? वाहिगुरु वाहिगुरु सच्चे पातशाह। कर लो आप सेवा कर, धन्यवाद। ਸਾਧ ਸੰਗਤ ਜੀ, ਇਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਧਰਤੀ ਆ। ਇਹ ਦੇਖੋ ਆਪ ਜੀ, ਦਰਸ਼ਨ ਕਰੋ, ਮੈਂ ਦਰਸ਼ਨ ਕਰਾਉਣਾ ਆਪ ਜੀ ਨੂੰ। ਆਹ ਦੇਖੋ ਜੀ, ਇਹ ਪ੍ਰੂਫ ਹੈ ਵੀ ਇਹ ਦੂਖ ਨਿਵਾਰਨ ਸਾਹਿਬ ਦੀ ਧਰਤੀ ਆ। ਸਾਧ ਸੰਗਤ ਜੀ, ਅੱਜ ਤਅੱਸਬ ਪੁਣਾ ਸਾਡੇ 'ਚ ਫੈਲਾਇਆ ਜਾ ਰਿਹਾ, ਹਿੰਦੂ, ਮੁਸਲਮ, ਸਿੱਖ। ਇਹ ਗੁਰੂ ਨਾਨਕ ਸਾਹਿਬ ਦਾ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਨਹੀਂ ਹੈ। ਕਿਰਪਾ ਕਰੋ ਨਫ਼ਰਤ ਦਾ ਬੀਜ ਕੋਈ ਨਾ ਬੀਜੇ, ਕਿਉਂਕਿ ਪਾਤਸ਼ਾਹ ਦਾ ਫਰਮਾਨ ਹੈ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਫ਼ਰਤ ਦੇ ਬੀਜ ਬੀਜਾਂਗੇ, ਸਾਡੀਆਂ ਪੀੜ੍ਹੀਆਂ ਨੂੰ ਵੱਢਣੇ ਪੈਣਗੇ। ਕਦੇ ਤੁਰਕ ਬਾਦਸ਼ਾਹਾਂ ਨੇ ਬੀਜੇ ਸੀ, ਉਹਨਾਂ ਦੀਆਂ ਅੱਜ ਦੇਖ ਲਓ ਪੀੜ੍ਹੀਆਂ ਭੁਗਤ ਰਹੀਆਂ। ਤੇ ਅਸੀਂ ਐਸਾ ਕੁਛ ਨਾ ਕਰੀਏ, ਅਸੀਂ ਬਚੀਏ ਇਸ ਨਫ਼ਰਤ ਤੋਂ। ਉਹ ਬੰਦਾ ਇੱਕ ਹਿੰਦੂ ਹੈ ਔਰ ਉਹ ਡੇਲੀ ਤਿੰਨ ਟਾਈਮ ਇੱਥੇ ਲੈਟਰਿੰਗ ਬਾਥਰੂਮ ਦੀ ਸੇਵਾ ਕਰਦਾ, ਆ ਕੇ ਸਾਫ਼ ਸਫਾਈਆਂ ਦੀ ਸੇਵਾ ਕਰਦਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।